ਆਪ ਸਭ ਦਾ ਹਾਰਦਿਕ ਸਵਾਗਤ ਕਰਦੇ ਹਾਂ Genius study Hub ਚੈਨਲ ਦੇ ਉੱਪਰ। ਸੋ ਅੱਜ ਆਪਾਂ ਪੈਨਸ਼ਨਸ ਤੇ 65 ਸਾਲ ਤੋਂ ਉੱਪਰ ਬਜ਼ੁਰਗਾਂ ਲਈ ਅਹਿਮ ਖਬਰ ਤੁਹਾਡੇ ਨਾਲ ਡਿਸਕਸ ਕਰਾਂਗੇ। ਇਸ ਤੋਂ ਪਹਿਲਾਂ ਸਾਰਿਆਂ ਨੂੰ ਛੋਟੀ ਜਿਹੀ ਰਿਕੁਐਸਟ ਹੈ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਆਪਣੇ ਸਾਥੀਆਂ ਨਾਲ ਸ਼ੇਅਰ ਜ਼ਰੂਰ ਕਰ ਦਿਓ। ਸੋ ਇੰਡੀਆ ਦੇ ਵਿੱਚ ਬਹੁਤ ਸਾਰੇ ਜੋ ਮੁਲਾਜ਼ਮ ਨੇ ਤੇ ਕਾਫੀ ਇਨਸਾਨ ਨੇ ਜੋ ਆਪਣੀ ਹੈਲਥ ਨੂੰ ਲੈ ਕੇ ਕਈ ਪ੍ਰੋਬਲਮਸ ਤੋਂ ਪਹਿਲਾਂ ਹੀ ਆਪਣੇ health insurance ਕਰਵਾ ਲੈਂਦੇ ਆ। ਤਾਂ health insurance ਦੇ ਨਾਲ ਸੰਬੰਧਿਤ ਅੱਜ ਤੁਹਾਡੇ ਨਾਲ ਮੈਂ ਕੁਛ ਕੁ ਗੱਲਾਂ ਸਾਂਝੀਆਂ ਕਰੂੰਗੀ। ਇਸ ਦੇ ਵਿੱਚ ਕਾਫੀ ਬਦਲਾਵ ਹੋਏ ਨੇ health insurance ਦੇ ਵਿੱਚ। ਪ੍ਰਾਈਵੇਟ ਜੋ ਕੰਪਨੀਆਂ ਦੇ ਵਿੱਚ ਕੰਮ ਕਰਦੀਆਂ ਨਾ, ਤਾਂ ਉਹਦੇ ਵਿੱਚ ਕਾਫੀ ਚੇਂਜ ਹੋਇਆ, ਕਿਉਂਕਿ ਕਈ ਵਾਰ ਹੁੰਦਾ ਕਿ ਅਸੀਂ ਪਹਿਲਾਂ ਹੀ ਇਹ ਚੀਜ਼ਾਂ ਤੋਂ ਸੁਚੇਤ ਹੁੰਦੇ ਹਾਂ ਕਿ ਜੇ ਅਸੀਂ ਟਾਈਮ ਦੇ ਨਾਲ ਉਹਦਾ ਥੋੜ੍ਹਾ ਜਿਹਾ ਪੇ ਕਰ ਦਿੰਦੇ ਹਾਂ ਹਰ ਸਾਲ, ਤਾਂ ਉਹਦੇ ਵਿੱਚ ਕੀ ਹੁੰਦਾ, ਸਾਨੂੰ ਕੈਸ਼ਲੈਸ ਜਿਹੜੀਆਂ ਕੁਛ ਕੁ ਬਿਮਾਰੀਆਂ ਦੀ ਸਹੂਲਤ ਮਿਲ ਜਾਂਦੀ ਹੈ ਸਾਨੂੰ। ਉਹ ਸਾਡੇ ਇਲਾਜ ਜਿਹੜਾ ਉਹ ਜਿਵੇਂ 5 ਲੱਖ ਤੱਕ ਹੈ, 10 ਲੱਖ ਤੱਕ ਦਾ ਉਹ ਫ੍ਰੀ ਹੋ ਜਾਂਦਾ ਹੈ। ਸੋ ਇਹਦੇ ਵਿੱਚ ਕੀ ਹੈ ਕਿ ਹੁਣ ਥੋੜ੍ਹੇ ਜਿਹੇ ਬਦਲਾਵ ਹੋਏ ਹੈ। ਗੌਰਮੈਂਟ ਵੱਲੋਂ ਵੀ ਕਾਫੀ ਪਾਲਿਸੀਜ਼ ਹੈਗੀਆਂ ਜਿਹੜੀਆਂ ਜਿਹਦੇ 'ਤੇ ਅਸੀਂ ਕੰਮ ਕਰ ਸਕਦੇ ਹਾਂ ਜਾਂ ਉਹਦਾ ਬੈਨੀਫਿਟ ਲੈ ਸਕਦੇ ਹਾਂ। ਪਰ ਹੁਣ ਕੁਛ ਕੁ ਪ੍ਰਾਈਵੇਟ ਜਿਹੜੀਆਂ ਕੰਪਨੀਆਂ ਇੰਸ਼ੋਰੈਂਸ ਦਿੰਦੀਆਂ, health insurance, ਉਹਦੇ ਵਿੱਚ ਕੁਛ ਕੁ ਚੇਂਜ ਹੋਏ ਹੈ। ਜਿਹਦੇ ਵਿੱਚ ਸਭ ਤੋਂ ਪਹਿਲਾਂ ਜਿਹੜਾ ਬਦਲਾਵ ਹੋਇਆ ਗਾ, ਉਹ 65 ਸਾਲ ਦੇ ਵਿਅਕਤੀਆਂ ਦੀ ਪਹਿਲਾਂ ਜਿਹੜੀ ਇਹ ਸਹੂਲਤ ਉਹਨਾਂ ਨੂੰ ਨਹੀਂ ਦਿੱਤੀ ਜਾਂਦੀ ਸੀ। ਇਹ ਚੀਜ਼ ਸੀ ਕਿ 65 ਸਾਲ ਤੋਂ ਉੱਪਰ ਕੋਈ ਵੀ ਬਜ਼ੁਰਗ ਹੈ ਜਿਹੜਾ ਉਹ health insurance ਨਹੀਂ ਕਰਾ ਸਕਦਾ। ਪਰ ਇਹਦੇ ਵਿੱਚ ਹੁਣ ਗੌਰਮੈਂਟ ਵੱਲੋਂ ਉਹਨਾਂ ਕੰਪਨੀਆਂ ਦੇ ਨਾਲ health insurance ਦੇ ਵਿੱਚ ਇਹ ਵੱਡਾ ਬਦਲਾਵ ਲੈ ਕੇ ਆਂਦਾ ਹੈ ਕਿ 65 ਸਾਲ ਤੋਂ ਉੱਪਰ ਵੀ ਤੁਸੀਂ ਉਹਨਾਂ ਨੂੰ ਇਲਾਜ ਦਿਓ, ਜਿਹਦੇ ਵਿੱਚ ਹੁਣ 65 ਸਾਲ ਦਾ ਚਾਹੇ 70 ਦਾ, 80 ਤੱਕ ਦੇ ਜਿੰਨੇ ਵੀ ਬਜ਼ੁਰਗ ਨੇ ਉਹਦਾ ਬੈਨੀਫਿਟ ਲੈ ਸਕਦੇ ਆ। ਉਹ ਵੀ ਹੁਣ health insurance ਕਰਾ ਕੇ ਬਿਮਾਰੀਆਂ ਤੋਂ ਮੁਕਤੀ ਪਾ ਸਕਦੇ ਆ। ਦੂਸਰਾ ਸੀ ਕਿ ਪ੍ਰੀ ਐਗਜ਼ਿਸਟ ਕੁਛ ਕੁ ਹੁੰਦੀ ਹੈ ਹੈਲਥ ਸਾਡੀ ਕਰਵਾਏ ਹੁੰਦੇ ਆ ਕਿ ਕੁਛ ਕੁ ਬਿਮਾਰੀਆਂ ਕਵਰ ਕਰਦੇ ਸੀਗੇ ਪਹਿਲਾਂ, 4 ਸਾਲ ਤੱਕ ਨਹੀਂ ਕਵਰ ਕਰਦੇ ਸੀ, ਜਿਵੇਂ ਸ਼ੂਗਰ ਹੋ ਗਿਆ, ਕੈਂਸਰ ਹੋ ਗਿਆ, ਕਾਫੀ ਜਿਵੇਂ ਦਿਲ ਦੀਆਂ ਬਿਮਾਰੀਆਂ ਹੋ ਗਈਆਂ, ਤਾਂ ਉਹਦਾ ਵੀ ਟਾਈਮ ਹੈ ਜਿਹੜਾ 3 ਸਾਲ ਕਰਤਾ ਕਿ 3 ਸਾਲਾਂ ਬਾਅਦ ਵੀ ਜਿਹੜਾ ਇਹ ਉਹ ਹੁਣ ਇਹਦਾ ਬੈਨੀਫਿਟ ਲੈ ਸਕਦੇ ਆ। ਅਤੇ ਉਸ ਤੋਂ ਬਾਅਦ ਕੁਛ ਕੁ ਹੁੰਦਾ ਸੀ ਕਿ 8 ਸਾਲ ਤੱਕ ਅਸੀਂ ਕਲੇਮ ਨਹੀਂ ਕਰ ਸਕਦੇ ਸੀ। ਜੀ ਮੰਨ ਕੇ ਚੱਲੋ ਕਿ 8 ਸਾਲ ਤੱਕ ਅਸੀਂ ਪੇ ਕਰ ਰਹੇ ਹੈਗੇ ਕੰਪਨੀਆਂ ਨੂੰ ਹਰ ਸਾਲ, ਤਾਂ ਉਹਦੇ ਵਿੱਚ ਹੁਣ ਉਹ ਕਲੇਮ ਹੈ ਜਿਹੜਾ ਅਸੀਂ 5 ਸਾਲ ਤੱਕ ਕਰ ਸਕਦੇ ਹਾਂ। ਸੋ ਇਹਦੇ ਵਿੱਚ ਕੀ ਹੈ ਕਿ ਹੁਣ ਕਾਫੀ ਜਿਹੜਾ Health Insurance Regulatory Development India ਵੱਲੋਂ ਇਹਦੇ ਵਿੱਚ ਕਾਫੀ ਚੇਂਜ ਲਿਆਂਦਾ ਗਿਆ ਕਿ ਹੁਣ ਪੈਨਸ਼ਨਰਸ ਹੈ, ਚਾਹੇ ਉਹ 65 ਸਾਲ ਦੇ, ਕਿਉਂਕਿ ਪੈਨਸ਼ਨਸ ਤਾਂ ਕਈ ਗੌਰਮੈਂਟ ਜੋਬ ਵਿੱਚ ਹੁੰਦੇ ਆ ਤਾਂ ਉਹਨਾਂ ਨੂੰ ਬੈਨੀਫਿਟ ਮਿਲ ਜਾਂਦੇ ਆ, ਪਰ ਕਈ ਇਹੋ ਜਿਹੀਆਂ ਨੌਕਰੀਆਂ ਨੇ ਜਿਹਦੇ ਵਿੱਚ ਸਾਨੂੰ ਬਾਅਦ ਵਿੱਚ ਭੱਤੇ ਨਹੀਂ ਮਿਲਦੇ, ਜਾਂ ਕਈ ਇਹੋ ਜਿਹੇ ਡਿਪਾਰਟਮੈਂਟ ਹੈ ਜਿਹੜੇ ਰਿਟਾਇਰਮੈਂਟ ਤੋਂ ਬਾਅਦ ਉਹ ਪਾਲਿਸੀ ਉਹਨਾਂ ਨੂੰ ਕੋਈ ਪੈਨਸ਼ਨ ਸਿਸਟਮ ਨਹੀਂ ਹੈਗਾ, ਜਾਂ ਉਹਨਾਂ ਨੇ ਕਈ ਵਾਰ ਕੰਟਰੈਕਟ 'ਤੇ ਹੀ ਕੰਮ ਕੀਤਾ ਹੁੰਦਾ, ਤਾਂ ਉਹ ਵੀ ਹੁਣ ਇਹਨਾਂ ਚੀਜ਼ਾਂ ਦੇ ਵਿੱਚ ਬੈਨੀਫਿਟ ਲੈ ਸਕਦੇ ਆ। 65 ਸਾਲ ਤੋਂ ਉਮਰ ਦੇ ਬਜ਼ੁਰਗ ਹੈ ਤਾਂ ਹੁਣ ਪਰਿਵਾਰਾਂ ਦੇ ਵਿੱਚ ਇਹ ਚੀਜ਼ ਦਾ ਜਿਹੜਾ ਦਬਦਬਾ ਬਣਾਇਆ ਹੋਇਆ ਸੀ ਕਿ ਉਹਨਾਂ ਲਈ ਖਰਚਾ ਬਹੁਤ ਹੋ ਜਾਂਦਾ, ਕਿਉਂਕਿ ਵੱਡੀ ਏਜ ਦੇ ਹਿਸਾਬ ਨਾਲ ਬਿਮਾਰੀਆਂ ਬਹੁਤ ਲੱਗਦੀਆਂ ਨੇ, ਤਾਂ ਕਈ ਵਾਰ ਕੀ ਹੁੰਦਾ ਕਿ ਉੱਥੇ ਇਲਾਜ ਕਰਵਾਉਣਾ ਬਹੁਤ ਔਖਾ ਹੋ ਜਾਂਦਾ ਸੀ। ਤਾਂ ਹੁਣ Health Insurance Regulatory Development India ਵੱਲੋਂ ਇਹਦੇ ਉੱਪਰ ਕੰਮ ਕੀਤਾ ਗਿਆ ਕਿ ਇਹਦੀ ਜਿਹੜੀ ਮਨਿਆਦ ਹੈ, ਜਿਹੜੀ ਇੱਕ ਤਾਂ ਇਹਦੇ ਵਿੱਚ ਕਲੇਮ ਕਰਨ ਦੀ ਵਧਾ ਦਿੱਤੀ, ਘਟਾ ਦਿੱਤੀ ਹੈ, 5 ਸਾਲ ਕਰਤੀ ਹੈ, ਅਤੇ ਜਿਹੜੀਆਂ ਬਹੁਤ ਜ਼ਿਆਦਾ ਬਿਮਾਰੀਆਂ, ਭਿਆਨਕ ਬਿਮਾਰੀਆਂ ਨੇ, ਉਹਨਾਂ ਨੂੰ ਪਹਿਲਾਂ 4 ਸਾਲ ਤੱਕ ਕਵਰ ਨਹੀਂ ਕਰਦੀਆਂ ਸੀ ਇਹ ਪ੍ਰਾਈਵੇਟ ਕੰਪਨੀਆਂ, ਬਟ ਹੁਣ ਕੀ ਆ, ਉਹ 3 ਸਾਲ ਦੇ ਅੰਦਰ ਅੰਦਰ ਇਹਨਾਂ ਨੂੰ ਕਵਰ ਕਰਨਗੀਆਂ ਅਤੇ 65 ਸਾਲ ਦੇ ਉੱਪਰ ਜਿਹੜੇ ਬਜ਼ੁਰਗ ਆ, ਉਹਨਾਂ ਨੂੰ ਇਹ ਬੈਨੀਫਿਟ ਮਿਲੂਗਾ। ਧੰਨਵਾਦ ਜੀ।